ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਸਲਵਾਰ ਤੇ ਜੇਬ ਲਾਉਣੀ। ਆਪਾਂ ਇੰਨੇ ਸੌਖੇ ਤਰੀਕੇ ਨਾਲ ਦੱਸਾਂਗੇ ਜਿਹੜੀ ਕਦੇ ਕਿਸੇ ਨੇ ਦੱਸੀ ਨਾ ਹੋਵੇ, ਹਨਾ। ਆਪਾਂ ਨੇ ਬੈਲਟ ਤਿਆਰ ਕਰ ਰੱਖੀ ਹੈਗੀ ਤੇ ਪਹਿਲਾਂ ਆਪਾਂ ਨੇ ਬੈਲਟ ਦੀ ਨੇਫਾ ਮੋੜ ਲਿਆ ਸੀਗਾ, ਫਿਰ ਮੈਨੂੰ ਯਾਦ ਆ ਗਿਆ ਹਨਾ ਵੀ ਮੈਂ ਜੇਬ ਲਾਉਣੀ ਵੀ ਦੱਸਦਾ, ਤੇ ਮੈਂ ਦੁਬਾਰਾ ਉਧੇੜ ਕੇ ਤੁਹਾਨੂੰ ਦੱਸਣ ਕਾਰਨ ਤੇ ਦੁਬਾਰਾ ਉਧੇੜ ਲਈ ਜੇਬ। ਊਂ ਤਾਂ ਜੀ ਆਪਾਂ ਨੂੰ ਬੈਲਟ ਰੱਖਣੀ ਹੋਵੇ ਇਸ ਤਰ੍ਹਾਂ ਚੌੜਾਈ 'ਚ ਹਨਾ ਜੀ, 8 ਇੰਚ ਰੱਖਣੀ ਚਾਹੀਦੀ ਹੈ ਤੇ ਆਪਣੀ ਇਹ 7 ਹੈਗੀ ਜੀ, ਘੱਟ ਰੱਖੀ ਹੋਈ ਆ। ਮੈਨੂੰ ਪਹਿਲਾਂ ਯਾਦ ਨਹੀਂ ਰਿਹਾ ਵੀ ਜੇਬ ਲਾਉਣੀ ਹੈ, ਤੇ ਜੇ ਜੇਬ ਲਾਉਣੀ ਹੋਵੇ ਤਾਂ ਆਪਾਂ 8 ਇੰਚ ਰੱਖਣੀ ਚਾਹੀਦੀ ਹੈ, ਠੀਕ ਹੈ ਜੀ, ਚੌੜਾਈ 'ਚ। ਤੇ ਲੰਬਾਈ 'ਚ ਆਪੋ ਆਪਣਾ ਹਿਸਾਬ ਹੈ ਹਨਾ, ਜਿਵੇਂ ਵੀ ਜਿੰਨੀ ਵੀ ਕਿਸੇ ਕਸਟਮਰ ਦੀ ਜਾਂ ਆਪਣੀ ਸਲਵਾਰ ਕੱਟਣੀ ਹੋਵੇ, ਜਿੰਨੀ ਲੰਬਾਈ ਹੁੰਦੀ ਹੈ ਹਨਾ, ਉਸ ਹਿਸਾਬ ਨਾਲ ਹੁੰਦਾ ਜੀ। ਇਹਦੀ ਲੰਬਾਈ ਹੈਗੀ ਜੀ ਸਲਵਾਰ ਬੈਲਟ ਦੀ ਤੇ 21.25 ਇੰਚ, ਠੀਕ ਹੈ ਜੀ। ਇਸ ਤਰ੍ਹਾਂ 21.25 ਇੰਚ ਆ ਗਈ। ਤੇ ਹੁਣ ਆਪਾਂ ਨੇ ਇਸ ਤਰ੍ਹਾਂ ਅੱਧ ਕਰ ਲਾਂਗੇ ਇੱਥੋਂ, ਜਿੱਥੇ ਆਪਾਂ ਨੇ ਆਹ ਸਿਲਾਈ ਲਾਈ ਹੋਈ ਹੈ, ਆਪਾਂ ਸੈਂਟਰ 'ਚ ਕਰਕੇ ਰੱਖਿਆ ਹੋਇਆ ਪਿਛਲੀ ਸਿਉਣ ਤੇ ਮੂਹਰਲੀ ਸਿਉਣ, ਠੀਕ ਹੈ। ਹੁਣ ਇਹਨੂੰ ਆਪਾਂ ਇੱਥੋਂ ਸਿਲਾਈ ਤੋਂ ਨਾਪ ਲਾਂਗੇ ਤੇ ਆਪਣਾ ਆ ਗਿਆ ਜੀ ਇੱਥੇ 10.75 ਇੰਚ, ਠੀਕ ਹੈ ਜੀ। 10.75 ਦਾ ਆਪਾਂ ਅੱਧ 5.25 ਰੱਖ ਲਾਂਗੇ ਜੀ ਇੱਥੋਂ, ਠੀਕ ਹੈ। ਵਿਚਾਲਾ ਕਰ ਲਿਆ, ਠੀਕ ਹੈ, ਜਿੰਨਾ ਇਹ ਆ ਗਿਆ ਓਨਾ ਵਿਚਾਲਾ ਕਰ ਲਿਆ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਨੇ ਸਿੱਧੀ ਨਿਸ਼ਾਨੀ ਲਾ ਕੇ ਇਹਨੂੰ ਕੱਟ ਦਾਂਗੇ, ਠੀਕ ਹੈ, ਇਸ ਤਰੀਕੇ ਨਾਲ। ਇਹ ਆਹ ਦੇਖੋ, ਆਪਾਂ ਇਸ ਤਰ੍ਹਾਂ ਇਹਨੂੰ ਨਿਸ਼ਾਨੀ ਲਾ ਲਈ, ਠੀਕ ਹੈ ਜੀ। ਇਸ ਤਰ੍ਹਾਂ ਪਹਿਲਾਂ ਆਪਾਂ ਕੋਈ ਵੀ ਬੈਲਟ ਹੈ ਜਿੰਨੀ ਹੈਗੀ ਹੈ ਸਾਰੀ ਨਾਪ ਕੇ, ਫਿਰ ਆਪਾਂ ਸੈਂਟਰ 'ਚ ਦੋਨੇ ਸਲਾਈਆਂ ਰੱਖ ਕੇ ਤੇ ਫਿਰ ਇੱਥੇ ਤੱਕ ਇੰਚ ਟੇਪ ਲਾ ਕੇ ਜਿੰਨਾ ਅੱਧਾ ਆ ਗਿਆ ਉਹਨੂੰ ਵਿਚਾਲੇ ਸੈਂਟਰ 'ਚ ਨਿਸ਼ਾਨੀ ਲਾ ਕੇ ਇਹਨੂੰ ਕਟਾਈ ਕਰਨੀ ਹੈ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕੱਟ ਦਾਂਗੇ। ਇਹ ਮੈਂ ਤੁਹਾਨੂੰ ਦੱਸਣ ਕਾਰਨ ਦੁਬਾਰਾ ਉਧੇੜ ਕੇ ਨੇਫਾ ਫੇਰ ਉਹ ਕਰਿਆ, ਮੈਂ ਕਿਹਾ ਚੱਲ ਇਹਦੀ ਵੀਡੀਓ ਵੀ ਬਣਾ ਦਈਏ, ਪਹਿਲਾਂ ਮੈਨੂੰ ਯਾਦ ਨਹੀਂ ਰਿਹਾ। ਤੇ ਆਹ ਦੇਖੋ ਜੀ, ਹੁਣ ਆਪਾਂ ਨੇ ਇਸ ਤਰ੍ਹਾਂ ਇਹਨੂੰ ਕੱਟ ਲਿਆ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਉਲਟਾ ਕੇ ਇਸ ਲੋਟ ਇਹਨੂੰ ਇਸ ਤਰ੍ਹਾਂ ਸਿਲਾਈ ਕਰਾਂਗੇ, ਤੁਹਾਨੂੰ ਦੱਸਦੇ ਹਾਂ। ਇਹ ਇਸ ਤਰੀਕੇ ਨਾਲ ਇੱਥੇ ਆਪਾਂ ਸਿਲਾਈ ਲਾ ਲਾਂਗੇ, ਠੀਕ ਹੈ ਜੀ। ਇੱਥੋਂ ਤਾਂ ਆਪਾਂ 0.75 ਇੰਚ ਰੱਖ ਲਾਂਗੇ, ਨੀਚੇ ਤੋਂ ਸਿਲਾਈ ਲਾਉਣੀ ਹੈ ਜਿੰਨੀ ਆਪਣੀ ਬਲਾਂ ਦੇ ਵਿੱਚ ਆ ਜੇ, ਠੀਕ ਹੈ। ਇੱਥੋਂ ਰੱਖ ਦਾਂਗੇ 0.75 ਇੰਚ ਤੇ ਇੰਨੀ ਸਿਲਾਈ ਆਪਾਂ ਪੱਕੀ ਕਰ ਲੈਂਦੇ ਹਾਂ, ਠੀਕ ਹੈ। ਇਹ ਇਸ ਤਰ੍ਹਾਂ ਪੱਕੀ ਕਰਨੀ ਆ ਆਪਾਂ ਨੇ। ਹਾਂਜੀ, ਆਪਾਂ ਇੱਥੋਂ ਤਾਂ ਇੰਨੀ ਸਿਲਾਈ ਪੱਕੀ ਕਰ ਲਈ ਬਲਾਂ ਦੀ, ਉੱਪਰੋਂ ਆਪਾਂ ਜਿੰਨਾ ਨੇਫਾ ਹਨਾ ਮੋੜਨਾ ਉਸ ਤਰ੍ਹਾਂ ਰੱਖ ਲਾਂਗੇ। ਹੁਣ ਆਪਣਾ ਇਹ ਕੱਪੜਾ ਘੱਟ ਹੈ, 7 ਇੰਚ ਹੈ ਚੌੜਾਈ, ਤੁਹਾਨੂੰ ਪਹਿਲਾਂ ਦੱਸਿਆ। ਹੁਣ ਆਪਾਂ 1.5 ਇੰਚ ਦੇ ਨੇਫੇ ਦੇ ਹਿਸਾਬ ਨਾਲ ਨਿਸ਼ਾਨੀ ਲਾ ਕੇ ਪੱਕਾ ਕਰ ਲਾਂਗੇ, ਠੀਕ ਹੈ ਜੀ। ਵਿਚਾਲੋਂ ਆਪਾਂ ਜਿਹੜਾ ਜੇਬ ਦਾ ਰੱਖਣਾ ਉਹ ਆਪਣਾ 4.75 ਇੰਚ ਰਹਿ ਜੂਗਾ, ਠੀਕ ਹੈ ਜੀ। ਆ ਇੱਥੋਂ ਆਪਾਂ ਫਿਰ ਆਹ ਸਿਲਾਈ ਪੱਕੀ ਕਰ ਦਾਂਗੇ ਇੱਥੋਂ, ਜਿੰਨਾ ਆਪਾਂ ਨੇਫਾ ਮੋੜਨਾ, ਠੀਕ ਹੈ। ਇਹ ਇਸ ਤਰ੍ਹਾਂ ਆਪਾਂ ਪੱਕੀ ਕਰ ਲਓ ਇਹਨੂੰ।
ਆਪਾਂ ਪੂਰੇ ਸੌਖੇ ਤਰੀਕੇ ਨਾਲ ਦੱਸਾਂਗੇ ਜੀ ਵੀ ਆਪਾਂ ਕਿਹੜੇ ਲੋਟ ਆਪਾਂ ਜੇਬ ਲਾਉਣੀ ਹੈ। ਹਾਂਜੀ, ਹੁਣ ਆਪਾਂ ਨੇ ਆਹ ਸਿਲਾਈ ਇੱਥੋਂ ਪੱਕੀ ਕਰ ਲਈ, ਇੱਥੋਂ ਪੱਕੀ ਕਰ ਲਈ, ਠੀਕ ਹੈ। ਹੁਣ ਇਹਨੂੰ ਇਸ ਤਰੀਕੇ ਨਾਲ ਖੋਲ ਕੇ ਆਪਾਂ ਨੇ ਬੈਲਟ ਨੂੰ ਇਹ ਇਸ ਤਰ੍ਹਾਂ ਸਿਲਾਈ ਲਾ ਲਾਂਗੇ, ਠੀਕ ਹੈ ਜੀ। ਇਹ ਇੱਥੋਂ ਇਸ ਤਰ੍ਹਾਂ ਫੋਲਡ ਕਰਕੇ ਇਹ ਇਸ ਤਰ੍ਹਾਂ ਕਰ ਲਾਂਗੇ ਜੀ ਆਪਾਂ ਇਹਨੂੰ, ਇਹ ਇਸ ਤਰ੍ਹਾਂ, ਇਸ ਤਰ੍ਹਾਂ ਸਿਲਾਈ ਲਾਵਾਂਗੇ, ਠੀਕ ਹੈ ਜੀ। ਆਹ ਦੇਖੋ, ਇਹ ਆਪਾਂ ਪੂਰੇ ਉਸ ਨਾਲ ਦੱਸਦੇ ਹਾਂ ਵੀ ਇੱਕ ਹੁੰਦੀ ਆਪਣੇ ਦੂਜੇ ਲੋਟ ਹੈ ਨਾ ਜੇਬ ਲਾਉਣੀ, ਉਹ ਆਪਾਂ ਨੂੰ ਜਦੋਂ ਆਪਾਂ ਕੋਈ ਚੀਜ਼ ਕੱਢਣੀ ਆ ਹੈ ਨਾ, ਕਿਵੇਂ ਜੇ ਲੱਗਦਾ ਵੀ ਆਪਾਂ ਇਸ ਲੋਟ ਟੇਢੇ ਲੋਟ ਕੱਟੀ ਆ। ਮੈਂ ਤੁਹਾਨੂੰ ਸਿੱਧਾ ਕਰਕੇ ਵਿਖਾਉਣੀ ਆ ਵੀ ਕਿਵੇਂ ਆਪਾਂ ਨੇ ਜੇਬ ਲਾਉਣੀ ਆ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਸ ਤਰੀਕੇ ਨਾਲ ਸਿਲਾਈ ਲਾ ਲਈ, ਠੀਕ ਹੈ। ਹੁਣ ਆਪਾਂ ਤੁਹਾਨੂੰ ਸਿੱਧਾ ਕਰਕੇ ਦੱਸਦੇ ਹਾਂ ਵੀ ਕਿਵੇਂ ਉਹ ਕੀਤਾ ਆਪਾਂ ਨੇ। ਹਾਂਜੀ, ਆਹ ਆਪਣਾ ਇਧਰੋਂ ਨੇਫਾ ਹੋ ਗਿਆ, ਚਿੜੀ ਬਣਾਉਣੀ ਆ, ਠੀਕ ਹੈ ਜੀ। ਆਹ ਆਪਾਂ ਨੇ ਲਾ ਲਈ ਇਸ ਤਰ੍ਹਾਂ ਸਿਲਾਈ, ਠੀਕ ਹੈ। ਆਹ ਦੇਖੋ, ਇੱਕ ਤਾਂ ਜੇਬ ਹੁੰਦੀ ਆਪਾਂ ਇਸ ਲੋਟ ਲਾਉਂਦੇ ਆ, ਦੇਖਿਓ ਵੀ ਇਸ ਲੋਟ ਜੇਬ ਬਣਾਉਂਦੇ ਆ, ਇਸ ਤਰ੍ਹਾਂ ਹੱਥ ਪੈਂਦਾ, ਠੀਕ ਹੈ ਜੀ। ਉਹ ਥੋੜਾ ਜਿਹਾ ਔਖਾ ਲੱਗਦਾ ਹੈ ਨਾ ਭੈਣਾਂ ਨੂੰ। ਇਹ ਆਪਾਂ ਗੀਜੇ ਲੋਟ, ਤੇ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਨੂੰ ਇਸ ਲੋਟ ਭੈ ਵੀ ਕਿਵੇਂ ਆਪਾਂ ਹਨਾ ਕਮੀਜ਼ ਚੱਕ ਜੇਬ 'ਚ ਚੀਜ਼ ਕੱਢਣਾ ਔਖੀ ਲੱਗਦੀ ਹੈ। ਹੁਣ ਆਪਾਂ ਇਹ ਗੀਜੇ ਲੋਟ ਇਸ ਲੋਟ ਸਿਲਾਈ ਲਾ ਕੇ ਤੇ ਐ ਸੌਖਾ ਹੋ ਜੂ ਆਪਾਂ ਨੂੰ ਜੇਬ 'ਚ ਹੱਥ ਪਾਉਣਾ। ਇਸ ਤਰੀਕੇ ਨਾਲ ਆਪਾਂ ਨੇ ਸਿਲਾਈ ਲਾਈ ਹੈ, ਠੀਕ ਹੈ ਜੀ। ਹੁਣ ਤੁਹਾਨੂੰ ਦੱਸਦੇ ਹਾਂ ਜੇਬ ਕਿਵੇਂ ਬਣਾਉਣੀ ਹੈ। ਹਾਂਜੀ, ਹੁਣ ਆਪਾਂ ਨੇ ਇਸ ਤਰ੍ਹਾਂ ਕੱਪੜਾ ਲੈ ਲਿਆ, ਠੀਕ ਹੈ ਜੀ। ਆਪਣੇ ਕੋਲੇ ਕੱਪੜਾ ਪੂਰਾ ਸੂਰਾ ਸੀ, ਆਹ ਜੋੜ ਲਾਏ ਆਪਾਂ ਨੇ, ਇੱਕ ਇੱਥੇ ਲਾ ਲਿਆ, ਠੀਕ ਹੈ। ਇਹ ਹੁਣ ਇਸ ਲੋਟ ਲੈ ਲਿਆ ਜੀ ਆਪਾਂ ਨੇ 18 ਇੰਚ। ਆਹ ਦੇਖੋ, ਲੰਬਾਈ ਲੋਟ ਆਪਾਂ ਨੇ 18 ਇੰਚ ਲਿਆ, ਠੀਕ ਹੈ ਜੀ। ਚੌੜਾਈ ਲੋਟ ਆਪਾਂ ਨੇ 6.5 ਇੰਚ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਜਿਹੜਾ ਆਹ ਚੀਜ਼ ਹੈ ਇੱਥੇ ਟੱਕ ਲਾ ਲਾਂਗੇ, ਜਿੱਥੇ ਆਪਾਂ ਨੇ ਜੇਬ ਫੋਲਡ ਕਰਨੀ ਹੈ, ਠੀਕ ਹੈ। ਇਹ ਇੱਥੇ ਟੱਕ ਲਾ ਲਿਆ ਆਪਾਂ ਨੇ। ਇਹ ਇੰਨੀ ਆਪਾਂ ਇਹਦੀ ਜੇਬ ਬਣਾਵਾਂਗੇ ਇਸ ਤਰ੍ਹਾਂ। ਇੱਥੇ ਸਿਲਾਈ ਲੱਗ ਜੂ ਜੀ, ਇੱਥੇ ਲੱਗ ਜੂ, ਠੀਕ ਹੈ। ਹੁਣ ਇਹਨੂੰ ਆਪਾਂ ਪੁੱਠਾ ਕਰਕੇ ਇਸ ਤਰ੍ਹਾਂ ਸਿਲਾਈ ਲਾ ਲਾਂਗੇ। ਆਹ ਦੇਖੋ ਇਹ। ਹਾਂਜੀ, ਹੁਣ ਆਪਾਂ ਨੇ ਆਹ ਸਿਲਾਈ ਇਸ ਤਰ੍ਹਾਂ ਲਾਉਣੀ ਹੈ। ਹਾਂਜੀ, ਹੁਣ ਆਪਾਂ ਇੱਥੇ ਤੱਕ ਸਿਲਾਈ ਲਾ ਲਾਂਗੇ, ਠੀਕ ਹੈ ਜੀ। ਇਹ ਇੰਨਾ ਕੱਪੜਾ ਆਪਾਂ ਛੱਡ ਦਾਂਗੇ, ਦੁਬਾਰੇ ਆਪਾਂ ਪੱਕੀ ਸਿਲਾਈ ਕਰ ਦਾਂਗੇ, ਠੀਕ ਹੈ ਜੀ। ਹੁਣ ਇਸ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਲਾਉਣੀ ਹੈ।
ਹੁਣ ਆਪਾਂ ਨੇ ਪੁੱਠਾ ਪਾਸਾ ਕਰ ਲਿਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਹ ਦੇਖੋ, ਆਪਾਂ ਨੇ ਇਧਰੋਂ ਨੇਫਾ ਮੋੜਨਾ, ਠੀਕ ਹੈ। ਤੇ ਆਹ ਆਪਾਂ ਨੇ ਪੁੱਠਾ ਪਾਸਾ ਰੱਖ ਲਿਆ। ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਜੇਬ ਲਾਉਣੀ ਹੈ ਇਹਦੇ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਰੱਖ ਕੇ ਤੇ ਹੁਣ ਆਪਾਂ ਨੇ ਜਿਹੜੀ ਆਹ ਸੈਂਟਰ ਕਰ ਰੱਖਿਆ ਆਪਾਂ ਨੇ, ਠੀਕ ਹੈ, ਜੇਬ ਦਾ ਆਹ ਟੱਕ ਲਾ ਲਿਆ, ਠੀਕ ਹੈ ਜੀ। ਜਿਹੜਾ ਆਹ ਟੱਕ ਲਾਇਆ, ਇਹ ਆਪਾਂ ਨੇ ਇੱਥੇ ਰੱਖਣਾ, ਠੀਕ ਹੈ, ਜਮਾ ਸੈਂਟਰ 'ਚ ਕਰਕੇ ਇਸ ਤਰ੍ਹਾਂ ਉਲਟਾ ਕੇ, ਆਹ ਦੇਖੋ ਜੇਬ ਨੂੰ ਇਹ ਇਸ ਤਰ੍ਹਾਂ ਰੱਖ ਕੇ ਇਹਨੂੰ ਤੇ ਐ ਜੀ ਆਪਾਂ ਸਿਲਾਈ ਲਾ ਦਾਂਗੇ, ਠੀਕ ਹੈ ਜੀ, ਇੱਥੋਂ। ਹਾਂਜੀ, ਹੁਣ ਆਪਾਂ ਨੇ ਇੱਥੇ ਰੱਖ ਲਈ ਸੂਈ, ਠੀਕ ਹੈ। ਆਹ ਜਿਹੜਾ ਟੱਕ ਲਾਇਆ ਸੀ ਆਪਾਂ ਸੈਂਟਰ 'ਚ, ਇਹ ਜਿਹੜਾ ਇਹਦਾ ਸੈਂਟਰ ਬਣਿਆ ਜੇਬ ਦਾ ਹਨਾ, ਉੱਥੇ ਤੱਕ ਟੱਕ ਲਿਆਉਣਾ, ਠੀਕ ਹੈ ਜੀ। ਹੁਣ ਆਪਾਂ ਨੇ ਐ ਸਿਲਾਈ ਲਾਉਣੀ ਹੈ। ਇਹ ਇਸ ਤਰ੍ਹਾਂ, ਠੀਕ ਹੈ ਜੀ। ਆਹ ਆਪਣੀ ਇਸ ਤਰ੍ਹਾਂ ਆਪਾਂ ਪੱਕੀ ਕਰ ਲਾਂਗੇ ਸਿਲਾਈ ਨੂੰ, ਇਹ ਇਸ ਤਰ੍ਹਾਂ ਲਾ। ਹਾਂਜੀ, ਹੁਣ ਆਪਾਂ ਨੇ ਇਸ ਤਰ੍ਹਾਂ ਸਿਲਾਈ ਲਾ ਲਈ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਉਲਟਾ ਲਾਂਗੇ, ਠੀਕ ਹੈ। ਹੁਣ ਆਹ ਦੇਖੋ, ਆਪਣੀ ਵਿੱਚ ਵੀ ਇਸ ਤਰ੍ਹਾਂ ਸਫਾਈ ਆ ਗਈ। ਆਹ ਦੇਖੋ, ਆਹ ਲੱਗ ਗਈ ਆਪਣੀ ਸਿਲਾਈ ਇਹ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੱਖ ਕੇ ਉੱਪਰ ਆਪਾਂ ਨਾ ਇੱਥੇ ਸਿਲਾਈ ਲਾ ਦਾਂਗੇ ਜੀ, ਇੱਧਰ ਲਾ ਦਾਂਗੇ, ਨਾਲੇ ਆਪਾਂ ਸੈਂਟਰ 'ਚ ਰੱਖ ਕੇ ਇੱਥੇ ਐ ਲਾ ਦਾਂਗੇ, ਠੀਕ ਹੈ। ਇਹ ਇਸ ਤਰ੍ਹਾਂ ਸਿਲਾਈ ਲਾਵਾਂਗੇ। ਹੁਣ ਆਪਾਂ ਇੱਥੋਂ ਲਾ ਕੇ, ਐਂ ਲਾ ਕੇ ਤੇ ਇਸ ਤਰ੍ਹਾਂ ਲਾ ਲਾਂਗੇ, ਠੀਕ ਹੈ। ਹਾਂਜੀ, ਹੁਣ ਆਪਾਂ ਨੇ ਆਹ ਸਿਲਾਈ ਲਾ ਲਈ, ਠੀਕ ਹੈ ਜੀ। ਇੱਥੋਂ ਲਾ ਕੇ ਤੇ ਹੁਣ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲਾਂਗੇ, ਇੱਧਰ ਕਰ ਲਾਂਗੇ, ਠੀਕ ਹੈ। ਹੁਣ ਆਪਾਂ ਇੱਥੋਂ ਲਾਵਾਂਗੇ, ਠੀਕ ਹੈ ਜੀ। ਇਧਰੋਂ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰ ਲਾਂਗੇ, ਇੱਥੇ ਆਪਣਾ ਨੇਫਾ ਮੁੜ ਜੂ, ਠੀਕ ਹੈ। ਇਹ ਇਸ ਤਰ੍ਹਾਂ ਆ ਜੂਗੀ ਇਹ। ਹੁਣ ਇਸ ਤਰ੍ਹਾਂ ਲਾ ਲਾਂਗੇ। ਹਾਂਜੀ, ਹੁਣ ਤੁਹਾਨੂੰ ਦੂਸਰਾ ਪਾਸਾ ਕਰਕੇ ਸਿੱਧਾ ਦਿਖਾਉਂਦੇ ਆ। ਹਾਂਜੀ, ਇਸ ਤਰ੍ਹਾਂ ਆਪਣੀ ਜੇਬ ਆ ਗਈ ਜੀ, ਆ ਆਪਣਾ ਇਸ ਤਰ੍ਹਾਂ ਆ ਗਿਆ, ਠੀਕ ਹੈ। ਤੇ ਹੁਣ ਆਪਾਂ ਨੇ ਇਹਨੂੰ ਨੇਫਾ ਬਣਾਉਣਾ ਇਹਦਾ, ਚਿੜੀ ਆਪਾਂ ਬਣਾ ਰੱਖੀ ਹੈ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇਫਾ ਬਣਾ ਕੇ ਤੁਹਾਨੂੰ ਫਿਰ ਆਪਾਂ ਸਲਵਾਰ ਦੇ ਨਾਲ ਜੜ ਕੇ ਦਿਖਾਉਣੇ। ਆਪਾਂ ਨੇ ਆ ਬੈਲਟ ਰੱਖ ਲਈ ਸੈਂਟਰ ਦੇ ਵਿੱਚ, ਆ ਆਪਣੀ ਝੋਲੀ ਵਾਲੀ ਸਿਲਾਈ ਆ ਗਈ, ਠੀਕ ਹੈ ਜੀ। ਆਹ ਬੈਲਟ ਦੀ ਹੁਣ ਆਪਾਂ ਇਹਨੂੰ ਇਧਰੋਂ ਆਪਣੀ ਜੇਬ ਲੱਗੀ ਹੋਈ ਹੈ, ਠੀਕ ਹੈ। ਇਹਨੂੰ ਇਸ ਤਰ੍ਹਾਂ ਆਪਾਂ ਬੈਲਟ ਦੇ ਨਾਲ ਜੋੜ ਦਾਂਗੇ, ਠੀਕ ਹੈ, ਸਲਵਾਰ ਦੀ ਸਿਲਾਈ ਨੂੰ। ਆਹ ਦੇਖੋ, ਹੁਣ ਆਪਾਂ ਇਸ ਤਰ੍ਹਾਂ ਬੈਲਟ ਲਾਉਂਦੇ ਜਾਵਾਂਗੇ।
ਠੀਕ ਹੈ ਜੀ, ਆਪਾਂ ਸਾਰੇ ਪਾਸੇ ਲਾ ਕੇ ਤੁਹਾਨੂੰ ਫਿਰ ਦੱਸਦੇ ਹਾਂ ਵੀ ਕਿਵੇਂ ਲੱਗੀ। ਹਾਂਜੀ, ਹੁਣ ਆਪਣੀ ਆਹ ਜੇਬ ਆ ਗਈ, ਇੱਧਰੋਂ ਆਪਾਂ ਬੈਲਟ ਦੇ ਨਾਲ, ਠੀਕ ਹੈ, ਸਿਲਾਈ ਲਾਤੀ ਇਹਦੀ ਇਸ ਤਰ੍ਹਾਂ, ਠੀਕ ਹੈ ਜੀ। ਆਹ ਆਪਣੇ ਨੀਚੇ ਵਲ ਆ ਗਏ, ਆਹ ਆਪਣੀ ਜੇਬ ਦੀ ਸਿਲਾਈ ਹੈ, ਠੀਕ ਹੈ, ਬੈਲਟ ਦੇ ਉੱਪਰ ਇਹ ਇਸ ਤਰ੍ਹਾਂ ਸਿਲਾਈ ਲਾਤੀ, ਠੀਕ ਹੈ ਜੀ ਆਪਾਂ। ਹਾਂਜੀ, ਆਪਾਂ ਨੇ ਇਸ ਤਰ੍ਹਾਂ ਜੇਬ ਲੱਗ ਗਈ, ਠੀਕ ਹੈ ਜੀ। ਆਹ ਦੇਖੋ, ਆਹ ਆਪਣਾ ਜੇਬ ਹੋ ਗਈ ਜੀ, ਆਪਾਂ ਨੇ ਇਸ ਤਰੀਕੇ ਨਾਲ ਲਾਈ ਹੈ। ਹੁਣ ਤੁਹਾਨੂੰ ਦਿਖਾਉਣੇ ਆ ਇਹਨੂੰ ਵੀ ਕਿੰਨੀ ਆਪਣੀ ਉਹ ਹੈਗੀ, ਠੀਕ ਹੈ। ਆਹ ਦੇਖੋ ਜੀ, ਪੁੱਠੇ ਪਾਸੇ ਦਿਖਾਉਣੇ ਆ। ਆਹ ਦੇਖੋ, ਇਸ ਤਰ੍ਹਾਂ ਆਪਣੀ ਜੇਬ ਲੱਗ ਗਈ, ਠੀਕ ਹੈ ਜੀ। ਆਹ ਦੇਖੋ ਇੱਧਰ, ਆਪਾਂ ਸੌਖੇ ਤੋਂ ਸੌਖੇ ਤਰੀਕੇ ਨਾਲ ਦੱਸੀ ਹੈ ਜੀ। ਜੇ ਹਜੇ ਵੀ ਨਾ ਸਮਝ ਆਈ ਤਾਂ ਆਪਾਂ ਨੂੰ ਪੁੱਛ ਸਕਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ।